ਨਮਸਕਾਰ ਜੀ, welcome Samana Today news. ਮਟਰਾਂ ਦੇ ਬੀਜ ਨੂੰ ਲੈ ਕੇ ਕਿਸਾਨਾਂ ਨੇ ਲਗਾਇਆ ਧਰਨਾ, ਦੁਕਾਨਦਾਰਾਂ ਦੇ ਗੁੱਸੇ ਨੂੰ ਦੇਖਦਿਆਂ ਕਿਸਾਨ ਹੋਏ ਰਫੂ ਚੱਕਰ। ਅੱਜ ਸਮਾਣਾ ਦੇ ਧਨੀ ਰਾਮ ਬਾਜ਼ਾਰ ਵਿੱਚ ਜੰਗੀ ਰਾਮ ਸਾਧੂ ਰਾਮ ਬੀਜ ਵਾਲੀ ਦੁਕਾਨ ਦੇ ਬਾਹਰ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ। ਕਿਸਾਨ ਯੂਨੀਅਨ ਦੇ ਆਗੂ ਬਲਵਿੰਦਰ ਸਿੰਘ, ਰਜਿੰਦਰ ਸਿੰਘ ਨੇ ਦੱਸਿਆ ਕਿ ਕਿਸਾਨ ਭਰਪੂਰ ਸਿੰਘ ਇਸ ਦੁਕਾਨ ਤੋਂ 4 ਏਕੜ ਫਸਲ ਲਈ 90 ਕਿਲੋ ਬੀਜ ਗੰਗਾ AP3 company ਦਾ ਲੈ ਕੇ ਗਿਆ, ਪਰ ਫਸਲ ਖਰਾਬ ਹੋ ਗਈ। ਜੋ ਨੁਕਸਾਨ ਕਿਸਾਨ ਦਾ ਹੋ ਗਿਆ, ਉਹ ਦੁਕਾਨਦਾਰ ਨੂੰ ਦੇਣਾ ਪਵੇਗਾ। ਪਰ ਬੀਜ ਐਸੋਸੀਏਸ਼ਨ ਦੇ ਪ੍ਰਧਾਨ ਮਦਨ ਲਾਲ ਨੇ ਦੁਕਾਨਦਾਰ ਸੰਜੀਵ ਕੁਮਾਰ ਨੇ ਕਿਹਾ ਕਿ 1 ਏਕੜ ਵਿੱਚ ਮਟਰ ਦੇ 60 ਕਿਲੋ ਬੀਜ ਲੱਗਦੇ ਹਨ। ਕਿਸਾਨ ਵੱਲੋਂ 90 ਕਿਲੋ ਬੀਜ 4 ਏਕੜ ਫਸਲ ਵਿੱਚ ਕਿਵੇਂ ਬੀਜੇ ਗਏ? ਗੰਗਾ ਕੰਪਨੀ ਦੇ ਬੀਜ ਸਭ ਤੋਂ ਲਾਹੇਵੰਦ ਹੈ। ਕਿਸਾਨਾਂ ਵੱਲੋਂ ਘਟੀਆ ਖਾਦ ਫਸਲ ਵਿੱਚ ਛਿੜਕਾਅ ਕੀਤਾ ਹੋਵੇਗਾ। ਕਈ ਕਿਸਾਨਾਂ ਨੂੰ ਬੀਜ ਦਿੱਤੇ, ਪਰ ਇੱਕ ਹੀ ਸ਼ਿਕਾਇਤ ਕਿਸਾਨ ਦੀ ਕਿਉਂ ਆਈ? ਬਾਕੀ ਫਸਲ ਖਰਾਬ ਕਿਉਂ ਨਹੀਂ ਹੋਈ? ਬੀਜ ਐਸੋਸੀਏਸ਼ਨ ਨੇ ਸਾਰੀ ਦੁਕਾਨਾਂ ਬੰਦ ਕਰਾ ਕਿਸਾਨਾਂ ਦਾ ਮੁਕਾਬਲਾ ਕੀਤਾ ਅਤੇ ਧਰਨੇ ਵਾਲੀ ਜਗ੍ਹਾ ਤੇ ਕਿਸਾਨ ਰਫੂ ਚੱਕਰ ਹੋ ਗਏ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਦੇ ਵਿੱਚ ਇਸ ਗੰਧਲੇ ਦੁਕਾਨਦਾਰ ਦੇ ਨਾਲ ਨਿਬੜੇਗਾ। ਜਿਵੇਂ ਬੰਦੇ ਦਾ ਸ਼ੌਕ ਹੁੰਦਾ ਹੈਗਾ ਕਿਸੇ ਦੇ ਕੱਪੜੇ ਪਾਉਣ।
ਜਿਹੜੇ ਰੇਟ ਉਹ ਦੇ ਰਹੇ, ਇਸੇ ਕਰਕੇ ਉਹ ਸਿਰਫ ਆਪਾਂ ਨੂੰ ਦੁਕਾਨਦਾਰਾਂ ਨਾਲੋਂ ਤੋੜ ਰਹੇ ਨੇ। ਇਸ
ਜਥੇਬੰਦੀ ਹੈਗੀ, ਹਮੇਸ਼ਾ ਸੋਚ ਕੇ ਧਰਨਾ ਲਾਉਂਦੀ ਆ। ਹੁਣ ਤੁਹਾਡੇ ਨਾਲ ਮਹਿੰਦਰ ਸਿੰਘ ਲੱਖੇਵਾਲ।
ਫਿਰ ਉਹਨਾਂ ਨੇ ਸਾਰਿਆਂ ਦੀ ਲੁੱਟ ਕਰ ਲਈ। ਇਸ ਕਰਕੇ ਆਉਣ ਵਾਲੇ ਸਮੇਂ ਵਾਸਤੇ ਆਪਾਂ ਅੱਜ ਹੀ ਸਾਵਧਾਨ ਹੋਈਏ, ਸਾਰੇ ਮਿਲ ਕੇ, ਇਸ ਜਥੇਬੰਦੀ ਨਾਲ ਮਿਲ ਕੇ ਆਪਾਂ ਜਿਹੜਾ ਆਪਣਾ ਕਰੀਏ ਸੰਘਰਸ਼। ਸੰਘਰਸ਼ ਕਰਕੇ ਹੀ ਆਪਾਂ ਜਿਹੜੀ ਜਿੱਤ ਪ੍ਰਾਪਤ ਕਰ ਸਕਦੇ ਹਾਂ। ਸਰਕਾਰਾਂ ਨੇ ਸਾਨੂੰ ਕਿਸੇ ਨੇ ਕੁਝ ਨਹੀਂ ਦੇਣਾ ਆਪਾਂ ਨੂੰ।
ਮੇਰਾ ਨਾਮ ਬਲਵਿੰਦਰ ਸਿੰਘ ਘਨੌੜ ਜੱਟਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦੇ ਆਗੂ ਹਾਂ ਜੀ।
ਬਲਵਿੰਦਰ ਸਿੰਘ ਜੀ, ਜਿਹੜਾ ਤੁਸੀਂ ਧਰਨਾ ਮਾਰ ਕੇ ਬੈਠੇ ਦੁਕਾਨਦਾਰ ਦੇ ਬੀਜ ਵਾਲੀ ਦੁਕਾਨ ਤੇ, ਕੀ ਕਿਉਂ ਧਰਨਾ ਮਾਰਿਆ?
ਇਹ ਦੇਖੋ, ਇਹ ਮੈਟਰ ਸੀਗਾ ਮਟਰਾਂ ਦਾ ਬੀਜ ਸੀਗਾ AP3। ਉਹ ਅੱਜ 26 ਅਕਤੂਬਰ ਨੂੰ ਇਹਨਾਂ ਤੋਂ ਬੀਜ ਲੈ ਗਏ ਨੇ 4 ਏਕੜ ਦਾ। 4 ਏਕੜ ਦਾ ਭਰਪੂਰ ਸਿੰਘ ਜੌਲੀਆਂ ਪਿੰਡ ਆ ਉਹਦਾ, ਭਵਾਨੀਗੜ੍ਹ ਰੇਤਗੜ੍ਹ ਕੋਲ ਉਹਨੇ ਠੇਕੇ ਤੇ 75,000 ਨੂੰ 4 ਏਕੜ ਜ਼ਮੀਨ ਲਈ ਹੈ। ਉਹ ਬੀਜ ਲੈ ਗਏ ਸੱਠਾ। ਇਹ ਕਹਿੰਦੇ, ਸੇਠ ਕਹਿੰਦੇ ਵੀ ਠੀਕ ਆ, ਇਹ 60 ਦਿਨਾਂ ਦੇ ਵਿੱਚ ਪੱਕ ਜੂਗਾ, ਪਰ ਉਹ 120 ਦਿਨਾਂ ਦੇ ਵਿੱਚ ਵੀ ਨਹੀਂ ਪੱਕਿਆ ਹੈਗਾ, 4 ਮਹੀਨਿਆਂ 'ਚ ਨਹੀਂ ਪੱਕਿਆ। ਜਦੋਂ ਇਹਦੇ ਕੋਲ ਆਏ, ਅਸੀਂ ਇਹਨੂੰ ਕਿਹਾ ਵੀ ਭਾਈ ਆਹ ਦੱਸੋ ਇਹ ਕੀ ਗੱਲ ਹੈ। ਕਹਿੰਦਾ ਜੀ ਮੈਂ ਆਊਂਗਾ ਕੰਪਨੀ ਨੂੰ ਲੈ ਕੇ ਖੇਤ ਦੇ ਵਿੱਚ। ਤਾਂ ਜਦੋਂ ਖੇਤ ਦੇ ਵਿੱਚ ਕੰਪਨੀ ਲੈ ਕੇ ਇਹ ਸੇਠ ਸਾਹਿਬ ਗਏ ਨੇਗੇ, ਤਾਂ ਕੰਪਨੀ ਵਾਲਿਆਂ ਨੇ ਕਿਹਾ ਵੀ ਬੀਜ ਤਾਂ ਉਹੀ ਹੈ, ਪਰ ਗੜਬੜ ਹੈ ਬੀਜ ਦੇ ਵਿੱਚ, ਵੀ ਇਹ ਤਾਂ ਹੋ ਨਹੀਂ ਸਕਦਾ ਹੈਗਾ।
ਤੇ ਫਿਰ ਇਹਨਾਂ ਨਾਲ ਗੱਲ ਕਰੀ ਵੀ ਇਹ ਕਹਿੰਦੇ ਵੀ ਅਸੀਂ 2 ਦਿਨਾਂ ਨੂੰ ਤੁਹਾਨੂੰ ਦੱਸਾਂਗੇ। ਇਹ ਕੁੰਭ ਦੇ ਮੇਲੇ ਤੇ ਨਹਾਉਣ ਚਲੇ ਗਏ। ਚਲੋ ਠੀਕ ਹੈ, ਨਹਾਉਣ ਚਲੇ ਗਏ। ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਆ ਕੇ ਗੱਲ ਕਰਾਂਗੇ। ਹਫਤਾ ਹੋ ਗਿਆ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅੱਜ ਜਦੋਂ ਅਸੀਂ ਆਏ ਹਾਂ ਗੱਲ ਕਰਨ ਸਵੇਰੇ ਵੀ ਗੱਲ ਦੱਸੋ ਸੇਠ ਸਾਹਿਬ, ਇਹਦਾ ਕੀ ਹੱਲ ਕੱਢੀਏ? ਕਹਿੰਦੇ ਜੀ ਹੱਲ ਕੀ ਕਰਨਾ, ਅਸੀਂ ਤਾਂ ਬੀਜ ਦੇਤਾ, ਇਹਦਾ ਕਿਸਾਨ ਦੀ ਕੋਈ ਗਲਤੀ ਹੋਊ, ਕਿਸਾਨ ਨੇ ਕੋਈ ਰੇਹ ਸਪਰੇ ਹੋਰ ਕਰਤੀ ਹੋਣੀ, ਐਂ ਕਰਤਾ ਹੋਣਾ, ਐਂ ਕਰਤਾ ਹੋਣਾ, ਮਤਲਬ ਕੋਈ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਫਿਰ ਅਸੀਂ ਕਿਹਾ ਵੀ ਸੇਠ ਸਾਹਿਬ, ਇਹ ਠੀਕ ਨਹੀਂ ਹੈ ਗੱਲ, ਇਹ ਆਪਣਾ ਵਾਧਾ ਨਾ ਕੋਈ ਵਧੋ। ਕਹਿੰਦਾ ਤੁਸੀਂ ਵਾਧਾ ਹੀ ਵਧਾ ਲਓ। ਅਸੀਂ ਚਲੋ ਜੀ ਬਾਹਰ ਆ ਕੇ ਬਹਿ ਗਏ। ਉਸ ਤੋਂ ਬਾਅਦ ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਨੇ ਗੱਲਬਾਤ ਤੋਰੀ ਵੀ ਆਪਾਂ ਗੱਲਬਾਤ ਤੋਰਦੇ ਹਾਂ। ਫਿਰ ਸਾਨੂੰ ਪ੍ਰਸ਼ਾਸਨ ਸੇਠ ਕੋਲ ਲੈ ਗਿਆ। ਫਿਰ ਪ੍ਰਸ਼ਾਸਨ ਦੇ ਸਾਹਮਣੇ ਸਾਨੂੰ ਕਹਿੰਦਾ ਵੀ ਇਹਦਾ ਕਿਸਾਨ ਝੂਠ ਬੋਲਦਾ ਵੀ ਇਹਨੇ ਮੇਰੇ ਕੋਲੋਂ ਬੀਜ ਨਹੀਂ ਲਿਆ। ਤਾਂ ਅਸੀਂ ਕਿਸਾਨ ਨੂੰ ਕਿਹਾ ਵੀ ਤੂੰ ਝੂਠ ਬੋਲਦਾ ਬਈ ਬੀਜ ਨਹੀਂ ਲਿਆ। ਤਾਂ ਕਿਸਾਨ ਕਹਿੰਦਾ ਜੀ ਮੈਨੂੰ ਇਹਨੇ ਬਿੱਲ ਨਹੀਂ ਦਿੱਤਾ ਹੈਗਾ, ਬਹੁਤ ਬਹੁਤ ਮਿੰਨਤਾਂ ਕਰੇ, ਮੈਨੂੰ ਬਿੱਲ ਦੇ ਦੇ। ਅਸੀਂ ਕਿਹਾ ਵੀ ਤੂੰ ਝੂਠ ਬੋਲ ਰਿਹਾ। ਜਦੋਂ ਫਿਰ ਕਿਸਾਨ ਨੇ ਕਿਹਾ ਮੈਂ ਇਹਨੂੰ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਹੈ, ਅਸੀਂ ਉਹ ਗੂਗਲ ਪੇ ਦੀ ਸਟੇਟਮੈਂਟ ਕਢਾਈ ਹੈ, ਜਦੋਂ ਸੇਠ ਨੂੰ ਦਿਖਾਈ ਹੈ, ਕੋਈ ਜਵਾਬ ਨਹੀਂ। ਉਸ ਤੋਂ ਬਾਅਦ ਦੁਕਾਨ ਬੰਦ ਕਰਕੇ ਭੱਜ ਗਿਆ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਕਿਸਾਨ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਇਸ ਠੱਗ ਦੁਕਾਨਦਾਰ ਤੇ ਇਹਦੇ ਪਰਚਾ ਹੋਣਾ ਚਾਹੀਦਾ। ਇਹ ਸਾਡੀ ਮੰਗ ਹੈ।
ਹਰਜਿੰਦਰ ਸਿੰਘ ਘਰਾਚੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਆਗੂ ਭਵਾਨੀਗੜ੍ਹ।
ਕੀ ਕਹਿਣਾ ਚਾਹੁੰਦੇ ਹੋ ਦੁਕਾਨ ਧਰਨਾ?
ਇੱਥੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਇਸ ਤਰ੍ਹਾਂ ਕਿਸਾਨਾਂ ਨਾਲ ਠੱਗੀ ਲੱਗ ਰਹੀ ਆ, ਬੀਆਂ ਦੇ ਨਾਂ ਤੇ ਵੱਡੀ ਧਾਂਦਲੀ ਚੱਲ ਰਹੀ ਆ ਜਿਹੜੀ, ਇਹ ਜਦੋਂ ਕੰਪਨੀ ਨੇ ਆ ਕੇ ਦੇਖਿਆ ਵੀ ਵੈਰਾਈਟੀ ਇਹ ਸੇਮ ਆ ਜਿਹੜੀ ਇੱਥੋਂ ਖਰੀਦ ਕੇ, ਜਿਹੜੀ ਗੱਲ ਕਿਸਾਨ ਦੱਸ ਰਿਹਾ ਵੀ ਇਹ ਬੀ ਦੇ ਵਿੱਚ ਡੁਪਲੀਕੇਟ ਹੀ ਆ। ਇਸ ਕਰਕੇ ਉਸ ਸਮੇਂ ਕਿਸਾਨ ਨਾਲ ਆੜ੍ਹਤੀਏ ਇੱਥੋਂ ਦੇ ਦੁਕਾਨਦਾਰ ਨੇ ਮੰਨਿਆ ਵੀ ਅਸੀਂ ਤੁਹਾਡੀ ਭਰਪਾਈ ਕਰਾਂਗੇ, ਪਰ ਜਦੋਂ ਅਸੀਂ ਇੱਥੇ ਪੂਰੀ ਗੱਲਬਾਤ ਵਾਸਤੇ ਬੈਠੇ ਹਾਂ ਤਾਂ ਬਾਬੂ ਜੀ ਦੁਕਾਨ ਛੱਡ ਕੇ ਭੱਜ ਗਏ ਨੇ ਸੱਟ ਡੇ ਕੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਕਿਸਾਨ ਦਾ ਜਿੰਨਾ ਨੁਕਸਾਨ ਹੋਇਆ, ਜਿੰਨਾ ਮਟਰ ਦੇ ਵਿੱਚੋਂ ਆਮਦਨ ਹੋਣੀ ਸੀ, ਉਹਨੇ ਜ਼ਮੀਨ ਦਾ ਠੇਕਾ ਭਰਿਆਗਾ, ਉਹਦੀ ਸਾਰੀ ਭਰਪਾਈ ਹੋਣੀ ਚਾਹੀਦੀ ਆ। ਜੇ ਉਧਰਲੇ ਪਾਸੇ ਬਾਬੂ ਜੀ ਨਹੀਂ ਆਉਂਦੇ ਤਾਂ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਸੋਚਣਾ ਪਊਗਾ, ਸਰਕਾਰ ਨੂੰ ਵੀ, ਵੀ ਅਸੀਂ ਇਹ ਗੱਲ ਨੂੰ ਫਿਰ ਐ ਠੰਡੇ ਵਾਸਤੇ ਨਹੀਂ ਪੈਣ ਦਿੰਦੇ, ਇਹਨੂੰ ਅੱਗੇ ਵਧਾਵਾਂਗੇ।
ਸਿੰਘ ਜੀ।
ਭਰਪੂਰ ਸਿੰਘ, ਬੀਜ ਕਿੱਥੋਂ ਲਿੱਤਾ ਸੀ?
ਆ ਜੰਗੀ ਰਾਮ ਸਾਧੂ ਰਾਮ ਦੇ ਜੀ।
ਜੰਗੀਰਾਮ ਸਾਧੂ ਰਾਮ ਤੋਂ।
ਹਾਂਜੀ ਹਾਂਜੀ।
ਕੀ ਕੀ ਤੂੰ ਕਹਿ ਕੇ ਦਿੱਤਾ ਸੀ ਬੀਜ ਨੇ?
ਅਸੀਂ ਇਹਨਾਂ ਤੋਂ AP3 ਕਹਿ ਕੇ ਲਿਆ ਜੀ।
ਹਾਂ।
AP3 60 ਮਟਰ ਹੁੰਦਾ ਜਿਹੜਾ 60 ਵੱਢ ਦਿਨਾਂ ਚ ਟੁੱਟ ਜਾਂਦਾ ਜੀ। ਤੇ ਉਸ ਅਸੀਂ ਇਹਨੇ ਤੋਂ 200 ਰੁਪਏ ਦੇ ਹਿਸਾਬ ਨਾਲ ਰੇਟ ਲਿਆ ਜੀ। ਕੁਆਂਟਲ ਬੀਜ ਲੈ ਗਏ।
ਹਾਂ।
ਉਹ 120 ਦਿਨ ਲੈ ਗਏ ਜੀ, ਮਟਰ ਅੱਜ ਤੱਕ ਵੀ ਨਹੀਂ ਪੱਕਿਆ ਉਹ।
ਅੱਛਾ, 120 ਦਿਨ ਹੋ ਗਏ,
ਹਾਂ, ਬਸ 120 ਦਿਨ ਲੈ ਗਿਆ ਜੀ। 60 ਦਿਨਾਂ ਦੀ ਚੀਜ਼ ਹੈ।
ਕੋਈ ਫਲੀ ਆਈ ਨਹੀਂ ਕੋਈ?
ਨਾ, 18 ਫਲੀਆਂ ਚੋਂ ਦੋ ਦੋ ਫਲੀਆਂ ਆਈਆਂ ਨੇ ਜੀ।
ਅੱਛਾ,
18 ਫਲੀਆਂ ਮਟਰ ਨੂੰ ਲੱਗਦੇ ਨੇ ਇੱਕ ਵੇਲ ਨੂੰ, ਦੋ ਦੋ ਫਲੀਆਂ ਆਈਆਂ ਨੇ ਜੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਕਰਨਾ ਚਾਹੀਦਾ ਹੁਣ?
ਸਾਡੀ ਭਰਪਾਈ ਹੋਣੀ ਚਾਹੀਦੀ ਜੀ, ਲਾਲੇ ਦੇ ਖਿਲਾਫ ਪਰਚਾ ਹੋਣਾ ਚਾਹੀਦਾ।
ਹਾਂ, ਕੀ ਨਾਮ ਤੁਹਾਡਾ?
ਸੰਜੀਵ ਕੁਮਾਰ ਜੀ।
ਸੰਜੀਵ ਕੁਮਾਰ ਜੀ, ਬੀਜੇ ਦੀ ਦੁਕਾਨ ਤੁਹਾਡੀ ਹੈ?
ਜੀ।
ਇੱਥੇ ਵੀ ਜ਼ਮੀਂਦਾਰਾਂ ਦੇ ਬੀਜ ਲਵਾ ਤੁਹਾਡੇ ਕੋਲ ਲੱਗਿਆ ਸੀ?
ਬਿਲਕੁਲ ਹੀ ਹੈ ਜੀ।
ਕੀ ਖਰਾਬੀ ਆਈ ਬੀਜ ਚ ਜਿਹੜੇ ਧਰਨਾ ਲਾ ਕੇ ਬੈਠੇ?
ਬੀਜ ਦੇਖੋ ਸਰ, ਮੈਂ ਕੋਈ ਇਹਦੇ ਵਾਸਤੇ ਇਕੱਲਾ ਬੀਜ ਤਾਂ ਨਹੀਂ ਲੈ ਕੇ ਆਇਆ। ਮੈਂ ਇਹਨਾਂ ਨੂੰ, ਸਰਦਾਰ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ ਇਹੀ ਬੇਨਤੀ ਕੀਤੀ ਸੀ ਕਿ ਇਹਦੇ ਨਾਲ ਦਾ ਬੀਜ ਮੈਂ ਬਹੁਤ ਵੇਚਿਆ। ਦੇਖੋ ਜ਼ਿਮੀਂਦਾਰ ਬੁਲਾ ਲੈਂਦੇ ਆਪਾਂ, ਜਿਹੜੇ ਜ਼ਿਮੀਂਦਾਰ ਨੂੰ ਦਿੱਤਾ ਸੀ। ਦੇਖੋ ਹੋਰ ਵੀ ਦੁਕਾਨਦਾਰਾਂ ਨੇ ਬੀਜਿਆ ਹੋਇਆ ਆ। ਰਵੀ ਖੜਾ, ਰਵੀ ਨੇ ਵੀ ਗੰਗਾ ਦਾ ਬੀਜ ਵੇਚਿਆ। ਗੰਗਾ ਦਾ ਬੀਜ ਸਾਡਾ ਸਭ ਤੋਂ ਵਧੀਆ ਬੀਜ ਰਿਹਾ, ਚੰਗਾ ਮਟਰ ਹੋਇਆ। ਮੈਂ ਇਹਦਾ ਕਹਿਣਾ ਹੈ ਵੀ ਮਟਰ ਟਾਈਮ ਵੱਧ ਲੈ ਗਿਆ। ਹੁਣ ਦੇਖੋ, ਅਸੀਂ ਕਿਵੇਂ ਕਹਿ ਸਕਦੇ ਟਾਈਮ ਵੱਧ ਲੈ ਗਿਆ? ਸਾਨੂੰ ਕੀ ਪਤਾ ਕਿਵੇਂ ਲੈ ਗਿਆ, ਕਿਵੇਂ ਬੀਜਿਆ, ਕਿਵੇਂ ਨਹੀਂ ਬੀਜਿਆ। ਜਿਵੇਂ ਇਹਨੇ ਬੀਜਿਆ ਹੋਇਆ ਮੈਂ ਮਟਰ ਕਾਮਯਾਬੀ ਨਹੀਂ ਹੈਗਾ। ਆ ਪ੍ਰਧਾਨ ਮਦਨ ਜੀ ਨੇ ਮੈਨੂੰ ਦੱਸਿਆ, ਆ ਕੇ ਧਮਕੀਆਂ ਦੇਣੀਆਂ ਵੀ ਤੇਰੀ ਇਹ ਕਰ ਦਾਂਗੇ, ਤੇਰੀ ਦੁਕਾਨ ਬੰਦ ਕਰਾਂਗੇ, ਤੇਰੇ ਜਿੰਦੇ ਲਾ ਦਾਂਗੇ। ਦੱਸੋ ਕਿਹੜਾ ਕਾਨੂੰਨ ਹੈ ਇਹ?
ਕੋਈ ਪਹਿਲੇ ਵੀ ਜ਼ਮੀਂਦਾਰ ਦੇ ਖਿਲਾਫ ਕੋਈ ਹੋਈ ਗੱਲਬਾਤ?
ਕੋਈ ਗੱਲਬਾਤ ਨਹੀਂ ਹੋਈ ਜੀ।
ਅੱਛਾ, ਕਿਤੇ ਵੀ?
ਕਿਤੇ ਵੀ ਨਹੀਂ ਹੋਈ।
ਅੱਛਾ, ਅੱਧ ਕੀ ਬੀਜ ਖਰਾਬ ਹੈ ਇਹਦਾ?
ਦੇਖੋ, ਇਹ ਇਕੱਲੇ ਦਾ ਹੀ, ਇਕੱਲੀ ਇਹਦੀ ਕੰਪਲੇਂਟ ਹੈ ਜੀ, ਹੋਰ ਕਿਸੇ ਦੀ ਕੰਪਲੇਂਟ ਨਹੀਂ ਹੈਗੀ।
ਹੋਰ ਵੀ ਜ਼ਿਮੀਂਦਾਰ ਕਿੰਨੇ ਵਿੱਚ?
ਬਥੇਰੇ ਨੇ ਵਿੱਚ। ਦੇਖੋ, ਮੇਰੇ ਚਾਰ ਪੰਜ ਯਾਦ ਆਈ। ਹੁਣ ਐ ਕਿਹੜਾ ਸਾਡੇ ਕੋਲ ਰਿਕਾਰਡਿੰਗ ਹੈ? ਆਪਾਂ ਬੁਲਾ ਲੈਂਦੇ ਮਾਜਰੀ ਦੇ ਜ਼ਿਮੀਂਦਾਰ ਹੈ। ਮਾਜਰੀ ਦੇ ਜ਼ਿਮੀਂਦਾਰ ਨੂੰ ਮੈਂ ਖਾਸ ਹਾਂ, ਰਾਮਪੁਰੇ ਦੇ ਹੈਗੇ, ਇਹਨੇ ਵੇਚਿਆ, ਰਵੀ ਨੇ ਵੇਚਿਆ ਉਹੀ ਬੀਜ।
ਰਾਮਪੁਰੇ ਦੇ ਵੀ ਹੈਗੇ।
ਮੈਂ ਉਹਨੇ ਵੇਚਿਆ, ਮੈਂ ਕਿਹਾ ਸਰਦਾਰ ਜੀ ਐਵੇਂ ਕਰਕੇ ਨਾ ਵੀ ਉਹ ਟਾਈਮ ਵੱਧ ਲੱਗਿਆ। ਕਹਿੰਦਾ ਬੇਟਾ ਤਾਂ ਆਪਾਂ ਜਦੋਂ ਇਹ ਜ਼ਿਆਦਾ ਆਪਾਂ ਰੇਹ ਰੂ ਪਾ ਦਿੰਦੇ, ਸਪਰੇਅ ਕਰ ਦਿੰਦੇ, ਟਾਈਮ ਮਿਲ ਜਾਂਦਾ ਆਟੋਮੈਟਿਕਲੀ। ਪਰ ਇਹੀ ਗੱਲ ਇਹਨਾਂ ਨੂੰ ਸਮਝਾਈ ਹੈ, ਇਹ ਆ ਕੇ ਬਸ ਮੇਰੇ ਤੇ ਪ੍ਰਹਾਰ ਕਰਦੇ ਨੇ ਜੀ।
ਨਹੀਂ, ਇਹ ਤਾਂ ਕਹਿੰਦੇ ਸੱਟਾ ਲਗੇ ਸੀ, 120 ਦਿਨ ਦੀ ਵੇਟ ਕਰਨ ਤੋਂ ਬਾਅਦ ਚ ਵੀ ਨਹੀਂ ਕਹਿੰਦੇ ਕੁਝ ਉਹ ਹੋਇਆ।
ਸਰਦਾਰ ਜੀ, ਪਹਿਲੀ ਗੱਲ ਹੈ, 60 ਮਟਰ ਵੀ 75 80 ਦਿਨ ਲੈ ਲੈਂਦਾ, ਕੋਈ 60 ਨੇ ਮਟਰ ਨਹੀਂ ਹੁੰਦਾ।
ਨਹੀਂ, ਫਿਰ ਇਹ ਤਾਂ 120 ਦਿਨ ਤੋਂ ਬਾਅਦ ਆਇਆ ਨਾ।
ਸਰਦਾਰ ਜੀ, ਫਿਰ ਮੌਸਮ ਗਲਤ ਹੈ, ਮੌਸਮ ਦਾ ਇਫੈਕਟ ਹੈ।
ਮੌਸਮ ਗਲਤ ਹੈ ਐਤਕੀ ਜੀ, ਮੌਸਮ ਗਲਤ ਚੱਲ ਰਿਹਾ ਐਤਕੀ ਜੀ।
ਇਹਨਾਂ ਨੇ ਸਪਰੇਅ ਕਰਤਾ, ਡਾਇਆ ਪਾਤਾ, ਉਹਦੇ ਨਾਲ ਵੱਧ ਜਾਂਦਾ, ਉਹ ਟਾਈਮ ਵੱਧ ਲੈ ਲੈਂਦਾ।
ਲਾਲ ਜੀ।
ਮਦਨ ਲਾਲ ਜੀ, ਜਿਹੜੇ ਬੀਜ ਆ ਜਿਹੜੇ ਖਰਾਬ ਜਿਹੜੇ ਕਹਿ ਰਹੇ ਜ਼ਿਮੀਂਦਾਰ, ਕੀ ਪੋਜੀਸ਼ਨ ਹੈ ਵੀ ਖਰਾਬ ਸੀ, ਇਹ ਕਿਵੇਂ ਗੱਲਬਾਤ?
ਹਾਂਜੀ। ਵੀਰ ਜੀ, ਇਹਨਾਂ ਨੇ ਆਪਣਾ ਕੋਈ ਨਵਾਂ ਮੈਥਡ ਅਪਣਾ ਕੇ ਮਟਰ ਬੀਜਿਆ। ਮੈਂ 40 ਸਾਲ ਤੋਂ ਬੀਜ ਵੇਚ ਰਿਹਾ। 60 ਕਿਲੋ ਪਰ ਏਕੜ AP3 ਦਾ ਬੀਜ ਪੈਂਦਾ। ਇਹ ਸਿਰਫ 90 ਕਿਲੋ ਬੀਜ ਲੈ ਗਏ ਨੇ, ਕਹਿੰਦੇ 4 ਕਿੱਲੇ ਬੀਜੇ ਨੇ ਜੀ, ਜਦ ਕਿ ਉਹਦੇ 'ਚ 2 ਕੁਇੰਟਲ 40 ਕਿਲੋ ਬੀਜ ਚਾਹੀਦਾ ਸੀਗਾ ਜੀ।
ਅੱਛਾ। ਇਹ ਕਿੰਨੇ ਲੈ ਗਿਆ?
ਇਹ ਸਿਰਫ 60 90 ਕਿਲੋ ਬੀਜ ਲੈ ਗਏ ਜੀ।
90 ਕਿਲੋ, ਯਾਨੀ ਕਿ 4 ਕੁਇੰਟਲ ਕਿੰਨਾ ਬੀਜ ਚਾਹੀਦਾ ਸੀ?
ਇਹਨਾਂ ਨੇ 2 ਕੁਇੰਟਲ 40 ਕਿਲੋ ਜੀ, 60 ਕਿਲੋ ਪਰ ਏਕੜ ਦੇ ਹਿਸਾਬ ਨਾਲ ਜੀ।
2 ਕੁਇੰਟਲ 40 ਕਿਲੋ ਚਾਹੀਦਾ ਸੀ।
ਇਹਨਾਂ ਨੇ ਕੋਈ ਨਵਾਂ ਮੈਥਡ ਅਪਣਾਇਆ ਨਹੀਂ, ਜ਼ਮੀਨ ਨੇ ਮੰਨਿਆ ਜੀ।
ਹਾਂ, ਇਹ 90। ਅੱਛਾ, ਮਤਲਬ ਕਿ ਕਿਸਾਨ ਦੀ ਖਰਾਬੀ, ਦੁਕਾਨਦਾਰ ਦੀ ਕੋਈ ਖਰਾਬੀ ਨਹੀਂ ਹੈ।
ਦੁਕਾਨਦਾਰ ਦੀ ਕੋਈ ਖਰਾਬੀ ਨਹੀਂ, ਇਹ ਕੰਪਨੀ ਦਾ ਮਟਰ ਸਾਰੇ ਦੁਕਾਨਦਾਰਾਂ ਨੇ ਵੇਚਿਆ ਜੀ, ਕਿਸੇ ਕੋਲ ਕੋਈ ਕੰਪਲੇਂਟ ਨਹੀਂ ਹੈ ਜੀ।
ਕਿਹੜੀ ਕੰਪਨੀ? ਗੰਗਾ?
ਗੰਗਾ ਕੰਪਨੀ ਦਾ ਮਟਰ ਹੈ ਜੀ ਇਹ।
ਓਕੇ।